ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਵਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਅੱਜ ਕਾਫੀ ਦਿਨਾਂ ਬਾਅਦ chandigarh ਆਉਣ ਦਾ ਸਬੱਬ ਬਣਿਆ। chandigarh ਕਿਉਂ ਆਏ ਸੀ, ਲੰਬਾ ਸਮਾਂ ਲੱਗ ਜਾਣਾ ਇੱਥੇ ਤੇ ਅਗਲਾ ਕੀ ਪ੍ਰੋਗਰਾਮ ਹੈ ਸਾਰਾ ਦਿਖਾਊਂਗਾ ਅੱਜ ਦੇ ਵਲੌਗ 'ਚ, ਐਂਡ ਤੱਕ ਬਣੇ ਰਹੋ। ਲਓ ਜੀ ਦੋਸਤੋ, ਅੱਜ ਆਪਾਂ ਆਏ ਸੀ ਸਾਹਮਣੇ ਕੋਟਜਰਸੀ ਹੋਂਡਾ ਗੱਡੀ ਦੀ ਸਰਵਿਸ ਕਰਾਉਣ। ਹੁਣ ਚਾਰ ਘੰਟੇ ਦਾ ਟਾਈਮ ਦੇਤਾ ਤੇ ਨਵੀਂ ਚੀਜ਼ ਬੁੱਕ ਕਰੀ ਹੈ ਆਪਾਂ ਨੇ, ਅੱਜ ਬਾਈਕ ਬੁੱਕ ਕਰਿਆ ਓਲਾ ਤੇ। ਸੋ ਜਿਹੜੇ ਸਾਡੇ ਖਾਸ ਕਰਕੇ ਪੰਜਾਬ ਦੇ ਲੋਕ ਹੈ, ਉਹਨਾਂ ਨੂੰ ਇਹ ਤਾਂ ਪਤਾ ਕਿ ਗੱਡੀਆਂ ਬੁੱਕ ਹੁੰਦੀਆਂ ਤੇ ਹੁਣ ਬਾਈਕ ਵੀ ਬੁੱਕ ਹੁੰਦੇ ਆ chandigarh 'ਚ। ਸੋ ਇਹ ਆਪਾਂ ਨੇ ਜੇ ਸਿੰਗਲ ਹੈ ਤੁਸੀਂ ਬਾਈਕ ਬੁੱਕ ਕਰ ਸਕਦੇ ਆ। ਇਹ ਬਾਈ ਦਾ ਬਾਈਕ ਹੈ C H zero one C ਇਕਤਾਲੀ ਪੰਜਾਹ। ਆਪਾਂ ਇਹ ਰਾਈਡ ਕਰਦੇ ਹਾਂ ਇੰਜੋਏ sukhmanalake ਤੱਕ ਤੇ ਅੱਗੇ ਕੋਈ ਨਵਾਂ ਰੰਗ ਮੇਲਾ ਤੁਹਾਨੂੰ ਦਿਖਾਵਾਂਗੇ। ਲਓ ਵੀ ਦੋਸਤੋ, ਆਪਣੀ ਰਾਈਡ ਆ ਗਈ sukhmanalake ਤੇ ਹੋ ਕੇ ਕੰਪਲੀਟ ਤੇ ਆਪਾਂ ਨੂੰ ਸਮਿਤ ਜੀ ਛੱਡ ਚੱਲੇ। ਇਹਨਾਂ ਦੀ ਰਾਈਡ ਦੀ ਵਿਸ਼ੇਸ਼ਤਾ ਇਹ ਹੈ ਕਿ ਤੁਸੀਂ ਨਾਲ ਦੀ ਨਾਲ ਬੁੱਕ ਕਰੋ ਤੇ ਆਪਣਾ ਈ ਰਾਈਡ ਇਹਨਾਂ ਦੀ, ਉਹ ਤੁਸੀਂ ਆਪਣਾ ਬਾਈਕ ਚਾਹੇ ਨਿੱਜੀ ਬਾਈਕ ਉਹਨੂੰ ਜੋੜ ਸਕਦੇ ਆ ਤੇ ਨਾਲ ਦੀ ਨਾਲ ਤੁਸੀਂ ਆਪਣੇ ਕੰਮ ਕਰਦੇ ਵਾਧੂ ਕਮਾਈ ਕਰ ਸਕਦੇ।
तो भाई जी से मिलके अच्छा लगा है। राइड तो मैंने अभी स्टार्ट किया है, करता जॉब था, थोड़ी सी मजबूरी है अभी, तो पर्सनल मैटर है वो। अभी जॉब लेफ्ट किया है तो अभी राइड ही कर रहे हैं। भाई से मिलके अच्छा लगा है। भाई के चैनल को सब्सक्राइब करना, शेयर करना, फॉलो कर लेना भाई को।
ਸੋ ਇਹ ਇਹਨਾਂ ਦੀ ਰਾਈਡ ਹੈ, ਈ ਬਾਈਕ ਹੈ, ਬੜੀ ਸਮੂਥ ਸਪੀਡ ਤੇ ਲੈ ਕੇ ਆਏ ਆ। ਸੋ ਸਿੰਗਲ ਸਵਾਰੀ ਵਾਸਤੇ ਬਹੁਤ ਵਧੀਆ ਚੀਜ਼ ਹੈ ਅਗਰ ਤੁਸੀਂ chandigarh ਆਉਂਦੇ ਹੋ। ਅੱਗੇ ਵੀ ਆਪਾਂ sukhmanalake ਤੇ ਤੁਸੀਂ ਮੇਰੇ ਨਾਲ ਘੁੰਮਿਓ ਤੇ ਐਤਕੀ ਆਪਾਂ ਕੋਈ ਨਵੀਂ ਚੀਜ਼ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਡਬਲ ਡੈਕਰ ਬੱਸ ਦੀ ਸਵਾਰੀ ਕਰੀਏ। ਸੋ ਦੋਸਤੋ, hop on hop off open roof double decker, point to point ਦਸ ਰੁਪਏ ਚਾਰਜ ਹੈ। ਕੰਟੈਕਟ ਨੰਬਰ ਵੀ ਦਿੱਤਾ ਹੋਇਆ ਇਹਨਾਂ ਦਾ। ਤੇ ਮੈਂ ਹੁਣੇ ਗੱਲ ਕਰਕੇ ਹਟਿਆ, ਦੋ ਰੂਟ ਚੱਲਦੇ ਆ, ਇੱਕ ਮਾਰਨਿੰਗ 'ਚ ਤੇ ਨਾਲ ਫਿਰ ਇੱਕ ਆਫਟਰਨੂਨ 'ਚ ਹੈਗਾ ਤੇ ਚਾਰ ਰਾਊਂਡ ਹੈ ਪੂਰੇ, ਰਾਊਂਡ ਵਨ ਟੂ ਥ੍ਰੀ ਫੋਰ। ਤੇ ਅੱਜ ਡਰਾਈਵਰ ਨੇ ਦੱਸਿਆ, ਮੈਂ ਹੁਣੇ ਗੱਲ ਕਰਕੇ ਹਟਿਆ ਕਿ ਅੱਜ ਕਿਸੇ ਗਰੁੱਪ ਨੇ ਇਹ ਰਾਈਡ ਬੁੱਕ ਕੀਤੀ ਹੋਈ ਹੈ ਸਾਰੇ ਦਿਨ ਵਾਸਤੇ। ਸੋ ਫਿਰ ਕਿਸੇ ਦਿਨ ਤੁਹਾਨੂੰ ਇਹਦਾ ਵੀ ਆਪਾਂ ਲੁਤਫ ਦਿਖਾਵਾਂਗੇ। ਹਾਂਜੀ ਦੋਸਤੋ, ਸੋ ਹੁਣ ਡਬਲ ਡੈਕਰ ਬੱਸ ਤਾਂ ਮਿਲੀ ਨਹੀਂ, ਬੁੱਕ ਹੈ ਰਾਈਡ ਤੇ ਆਪਣੇ ਕੋਲ ਸਮਾਂ ਹੈਗਾ ਅੱਜ। ਤੇ ਹੁਣ ਆਪਾਂ ਪਲਾਨ ਕੁਛ ਚੇਂਜ ਕਰਿਆ, ਹੁਣ ਆਪਾਂ rockgarden ਵੱਲ ਨੂੰ ਵਧਦੇ ਹਾਂ। rockgarden ਨਿੱਜੀ ਤੌਰ 'ਤੇ ਤਾਂ ਬਹੁਤ ਵਾਰ ਵਿਜ਼ਿਟ ਕੀਤਾ, ਪਰੰਤੂ ਬਲੌਗਾਂ 'ਚ ਨਹੀਂ ਸੀ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਹੁਣ ਜਿਹੜਾ ਆਪਣਾ ਵਿਹਲਾ ਸਮਾਂ ਆਪਾਂ rockgarden ਦੇ ਦਰਸ਼ਨ ਦਿਦਾਰੇ ਕਰਕੇ ਉਹਨੂੰ ਕੰਜ਼ਿਊਮ ਕਰਦੇ ਹਾਂ ਤੇ ਤੁਹਾਡੇ ਵਾਸਤੇ ਇੱਕ ਨਵੀਂ ਜਾਣਕਾਰੀ, ਕੁਛ ਅਲੱਗ ਵਿਸ਼ੇਸ਼ਤਾ ਜਿਹੜੀ ਨੇਕ ਚੰਦ ਜੀ ਨੇ ਬਣਾਇਆ ਹੋਇਆ rockgarden, ਉਹਦੇ ਕੁਛ ਅਲੱਗ ਝਾਕੇ ਬਾਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਲੇਕ 'ਤੇ ਤੁਸੀਂ ਕੈਮਲ ਰਾਈਡ ਦਾ ਆਨੰਦ ਲੈ ਸਕਦੇ ਆ। ਤੇ ਆਹ ਬਾਬਾ ਜੀ ਖੜ੍ਹੇ ਆ। ਕਿੱਦਾਂ ਕੀ ਰੇਟ ਹੈ ਜੀ? ਕਿੱਦਾਂ ਗੇੜਾ? ਪੰਜਾਹ ਰੁਪਏ ਗੇੜਾ ਤੁਹਾਨੂੰ ਲੇਕ 'ਤੇ ਘੁਮਾਉਂਦੇ ਆ। ਤੇ ਆਹ ਤੁਹਾਡੇ ਖੜ੍ਹੇ ਆ ਜੀ ਸੈਕਟਰ ਸਤਾਰਾਂ ਹੀ chandigarh ਦੇ ਬਾਈਕ, ਸਮਾਰਟ ਬਾਈਕ। ਇਹ ਤੁਸੀਂ ਮੇਰੇ ਪਿਛਲੇ ਬਲੌਗਾਂ 'ਚ ਵੀ ਦੇਖਿਆ। ਐਪ ਡਾਊਨਲੋਡ ਕਰਕੇ ਤੁਸੀਂ ਅੱਧੇ ਘੰਟੇ ਵਾਸਤੇ, ਘੰਟੇ ਵਾਸਤੇ ਪੇ ਕਰਕੇ ਇਹ ਬਾਈਕ ਲੈ ਸਕਦੇ ਹੋ। rockgarden ਨੂੰ ਜਾਂਦਿਆਂ ਰਸਤੇ ਤੁਹਾਨੂੰ lake nursery forest wild life department Chandigarh, so lake 'ਤੇ ਨਰਸਰੀ ਵੀ ਬਣੀ ਹੋਈ ਹੈ। ਸੋ ਉਹਦਾ ਵੀ ਆਪਾਂ ਜਾਂਦੇ ਹੋਏ ਝਾਕਾ ਬਾਕਾ ਕਰ ਜਾਂਦੇ ਹਾਂ।
ਕਾਫੀ ਅੱਛੀ ਵੈਰਾਈਟੀ ਦੇ ਇਹਨਾਂ ਦੇ ਸਿਲੈਕਟਡ ਕਹਿੰਦੇ ਇੱਥੇ ਪੌਦੇ ਤੁਸੀਂ ਦੇਖ ਸਕਦੇ ਹੋ, ਲੈ ਸਕਦੇ ਹੋ। ਕਰਦੇ ਹਾਂ ਗੱਲ ਜੇ ਕੋਈ ਮਾਲੀ ਜਾਂ ਕੋਈ ਇੰਪਲਾਈ ਮਿਲਿਆ। ਦੇਖੋ ਕਿੱਦਾਂ ਸਜਾ ਕੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ, ਪੌਦੇ, ਦਰਖਤ ਰੱਖੇ ਹੋਏ ਆ। ਡੇਕ ਹੈ, ਕਚਨਾਰ ਹੈ। ਸੋ ਇਹ ਸਾਰਾ ਕੁਛ ਇੱਥੇ ਡਿਸਪਲੇ ਹੈ ਜੀ। ਇਹ ਨਰਸਰੀ ਹੈ, ਬਹੁਤ ਘੱਟ ਲੋਕਾਂ ਨੇ ਇੱਧਰ ਆਏ ਹੋਣੇ, ਸੁਨਸਾਨ ਹੀ ਪਈ ਹੈ। ਆ ਸਾਰਾ ਤਰਵੰਜਾ ਤਰ੍ਹਾਂ ਦੀ ਵੈਰਾਈਟੀ ਹੈ ਇੱਥੇ ਦਰਖਤਾਂ ਦੀ। ਲੇਕ ਫੋਰੈਸਟ ਨਰਸਰੀ, ਪਿਲਕਣ ਹੈ, ਸੀਮਲ ਹੈ, ਗੁੱਲਰ ਹੈ, ਅਰਜੁਨ ਹੈ, ਇਮਲੀ ਹੈ, ਪਪੀਤਾ, ਆਮਲਾ, ਸਾਰਾ ਹੀ, ਸਫੈਦਾ, ਕੁਸਮ, ਅਲੱਗ-ਅਲੱਗ ਤਰ੍ਹਾਂ ਦੀ ਤਰਵੰਜਾ ਵੈਰਾਈਟੀਆਂ ਇੱਥੇ ਮਿਲਦੀਆਂ ਲੇਕ ਨਰਸਰੀ। ਇੱਥੋਂ ਤੁਸੀਂ ਗੌਰਮੈਂਟ ਦੇ ਰੇਟ 'ਤੇ ਜਿਹੜੇ ਪੌਦੇ ਆ, ਬੂਟੇ ਲੈ ਸਕਦੇ ਹੋ। ਇਹ ਬੰਦ ਗੇਟ ਵੀ rockgarden ਦਾ ਹੀ ਹੈ ਜੀ। ਆਹ ਦੇਖੋ, rockgarden ਗੇਟ ਨੰਬਰ ਦੋ। ਸੋ ਹੁਣ ਲੇਕ ਤੋਂ ਆਪਾਂ ਪੈਦਲ ਹੀ rockgarden ਵੱਲ ਨੂੰ ਵੱਧ ਰਹੇ ਹਾਂ ਤੇ ਗ੍ਰੀਨਰੀ ਦੇਖੋ ਕਿੰਨੀ ਅੱਛੇ ਤਰੀਕੇ ਨਾਲ ਮੇਨਟੇਨ ਕਰੀ ਗਈ ਹੈ chandigarh ਪ੍ਰਸ਼ਾਸਨ ਵੱਲੋਂ। ਇਹੀ ਤੁਸੀਂ ਵਿਲੱਖਣਤਾ ਕਹਿ ਸਕਦੇ ਹੋ chandigarh ਦੀ। ਸੋਹਣਾ ਸ਼ਹਿਰ ਹੈ। ਲਓ ਜੀ, rockgarden ਦੀ ਐਂਟਰੀ ਤੇ ਪੂਰੀ ਰੌਣਕ ਹੈ, ਵੱਡੀ ਗਿਣਤੀ ਸੈਲਾਨੀ ਆਏ ਹੋਏ ਆ। ਸੋ ਟਿਕਟ ਲੈ ਕੇ ਆਪਾਂ ਮੁੱਢਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਤੁਸੀਂ ਬਹੁਤ ਸਾਰੇ ਜਿਹੜੇ ਦੋਸਤ ਹੈ, ਵਿਊਅਰਸ ਹੈ, ਆਲਰੇਡੀ ਤੁਸੀਂ ਘੁੰਮੇ ਹੋਏ ਆ। ਸੋ ਆਪਾਂ ਵੀ ਇੱਥੇ ਟਾਈਮ ਪਾਸ ਕਰਨ ਆਏ ਆ। ਸੋ ਕੋਈ ਨਿਵੇਕਲੀ ਜਿਹੜੀ ਇਨਫੋਰਮੇਸ਼ਨ ਹੈ ਉਹੀ ਤੁਹਾਡੇ ਨਾਲ ਸਾਂਝੀ ਕਰਾਂਗੇ। ਟਿਕਟ ਕਾਊਂਟਰ ਤੇ ਵੀ ਲਾਈਨਾਂ ਲੱਗੀਆਂ ਹੋਈਆਂ। ਜਿਹੜੀਆਂ ਘਰਾਂ 'ਚ ਮਿਲਦੀਆਂ ਪੁਰਾਣੀਆਂ ਚੀਜ਼ਾਂ, ਚੂੜੀਆਂ, ਤੁਹਾਨੂੰ ਸਾਰੇ ਹੀ ਪਤਾ। ਨੇਕ ਚੰਦ ਜੀ ਨੇ ਲੰਬਾ ਸਮਾਂ ਆਪਣੀ ਜ਼ਿੰਦਗੀ ਦਾ ਇੱਥੇ ਗੁਜ਼ਾਰਿਆ। ਅਡਲਟ ਦੀ ਟਿਕਟ ਤੀਹ ਰੁਪਏ, ਚਿਲਡਰਨ ਤਿੰਨ ਤੋਂ ਦਸ ਸਾਲ ਦੀ ਦਸ ਰੁਪਏ। ਸੋ ਆਨਲਾਈਨ ਵੀ ਤੁਸੀਂ ਬੁੱਕ ਕਰਾ ਸਕਦੇ ਆ। ਸੋ ਟਿਕਟ ਲੈ ਕੇ ਹੁਣ ਆਪਾਂ ਅੰਦਰ ਚੱਲ ਕੇ ਆਪਣਾ ਲੰਚ ਵੀ ਕਰਾਂਗੇ ਤੇ ਬਾਹਰ ਬਹੁਤ ਸਾਰੇ ਲੋਕਾਂ ਨੂੰ ਆਪਾਂ ਪਾਣੀ, ਖਿਡੌਣੇ, ਰੁਜ਼ਗਾਰ ਦਿੰਦਾ rockgarden। ਸੋਹਣੇ ਸ਼ਹਿਰ 'ਚ, ਮਹਿੰਗੇ ਸ਼ਹਿਰ 'ਚ ਇੱਕ ਕ੍ਰੀਏਟੀਵਿਟੀ, ਵਿਲੱਖਣ ਇਨਸਾਨ ਦੀ ਵਿਲੱਖਣ ਕਲਾ, ਜਿਹਨੂੰ ਦੁਨੀਆ ਭਰ ਤੋਂ ਲੋਕ ਦੇਖਣ ਆਉਂਦੇ। ਕਰ ਗਏ ਐਂਟਰ ਆਪਾਂ rockgarden। ਸਹਿੰਦੀ ਸਹਿੰਦੀ ਹੀਟ ਹੈ। ਬਾਈ ਜੀ ਇੱਧਰ ਮੌਕੇ ਤੇ ਹੀ ਤੁਹਾਡੀਆਂ ਤਸਵੀਰਾਂ ਬਣਾਉਂਦੇ ਆ, ਸਕੈਚ ਫਰੋਮ ਮੋਬਾਈਲ ਪਿਕਚਰ ਵੀ ਬਣਾਉਂਦੇ ਆ। ਤੇ ਇਹ ਮੇਨ ਅਟਰੈਕਸ਼ਨ ਹੈ ਝਰਨਾ rockgarden ਦੀ। ਵੱਡੀ ਗਿਣਤੀ ਸੈਲਾਨੀ ਤੁਸੀਂ ਦੇਖ ਰਹੇ ਹੋ, ਫੋਟੋਆਂ ਲੈ ਰਹੇ ਆ। ਤੇ ਵੱਧਦੇ ਹਾਂ ਆਪਾਂ ਅੱਗੇ। ਕਿਆ ਬਾਤ ਹੈ।
ਲਓ ਜੀ, ਰੰਗ rockgarden ਦੇ, ਸੈਲਫੀਆਂ, ਤਿੱਖੀ ਹੁੰਦੀ ਗਰਮੀ 'ਚ ਘੁੰਮਣ ਦਾ ਵਿਲੱਖਣ ਨਜ਼ਾਰਾ rockgarden chandigarh ਵਿਖੇ। ਇੱਕ ਹੀ ਇਨਸਾਨ ਨੇ ਤਰਾਸ਼ਤਾ ਪਹਾੜਾਂ ਨੂੰ ਤੇ ਦੇਤਾ ਇੱਕ ਕਲਾਤਮਿਕ ਰੂਪ। ਸਲੂਟ। ਦੇਖੋ ਜੀ, ਛੋਟੀ ਜਿਹੀ ਜਿਹੜੀ ਪਹਾੜੀ ਚੋਟੀ ਹੈ, ਉਹ ਤੇ ਫਿਰ ਝੌਂਪੜੀਆਂ ਦੇ ਦ੍ਰਿਸ਼। ਤੇ ਜਿਵੇਂ ਜਿਵੇਂ ਅੰਦਰ ਵੱਧ ਰਹੇ ਹਾਂ, ਜਿਹੜੀ ਗਰਮੀ ਸੀ ਮੌਸਮ ਦੀ, ਉਹ ਠੰਡਕ 'ਚ ਤਬਦੀਲ ਹੁੰਦੀ ਹੋਈ। ਇੱਦਾਂ ਦੀਆਂ ਬਹੁਤ ਸਾਰੀਆਂ ਆਕ੍ਰਿਤੀਆਂ ਘਰੇਲੂ ਸਮਾਨ ਦੀ ਜਿਹੜੀ ਟੁੱਟ ਭੰਨ ਉਹ ਤੋਂ ਬਣੀਆਂ ਹੋਈਆਂ। ਸੋ ਇਹਦਾ ਇੱਕ ਛੋਟਾ ਜਿਹਾ ਝਾਕਾ ਬਾਕਾ ਤੁਹਾਡੇ ਨਾਲ ਸਾਂਝਾ ਕਰ ਰਿਹਾ, ਤੁਸੀਂ ਆਲਰੇਡੀ ਸਾਰਿਆਂ ਨੇ ਦੇਖਿਆ ਹੋਇਆ। ਵਿਲੱਖਣਤਾ ਇਹ ਹੈ ਕਿ ਇੱਕ ਇਕੱਲੇ ਵਿਅਕਤੀ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ ਹੈ। ਆਪਣੀ ਲਗਭਗ ਕਹਿ ਲਓ ਜ਼ਿੰਦਗੀ ਦਾ ਵੱਡਾ ਸਮਾਂ ਉਹਨਾਂ ਨੇ ਇੱਥੇ ਹੀ ਗੁਜ਼ਾਰਤਾ। ਸੋ ਦੋਸਤੋ, ਹੁਣ ਵਾਪਸੀ ਦਾ ਸਮਾਂ, ਰਾਈਡ ਆਪਾਂ ਆਪਣੀ ਬੁੱਕ ਕਰ ਲਈਏ, ਫੇਰ ਦੇਖਦੇ ਹਾਂ ਕਿਹੜਾ ਐਕਟਿਵਾ ਜਾਂ ਮੋਟਰਸਾਈਕਲ ਆਉਂਦਾ। ਤੇ ਬਹੁਤ ਸਾਰੇ ਲੋਕ ਆਏ ਹੋਏ ਆ, ਅਲੌਕਿਕ ਸੱਭਿਆਚਾਰ ਤੁਸੀਂ ਦੇਖ ਰਹੇ ਹੋ। ਤੇ ਆਹ ਸਾਹਮਣੇ ਗੱਡੀ ਆਈ ਹੈ, ਨੌਜਵਾਨ ਅਰਬ ਦੇ ਲੱਗਦੇ ਆ ਰਵਾਇਤੀ ਪਹਿਰਾਵੇ 'ਚ। ਇਸ ਵੇਲੇ ਆਪਾਂ ਰੁਮਾਲਜ਼ ਪੈਟ ਹਾਊਸ ਸੈਕਟਰ ਚੌਵੀ ਡੀ ਖੜ੍ਹੇ ਆ। ਬੜੀ ਦੇਰ ਹੋ ਗਈ ਸੀ ਔਗੀ ਵਾਸਤੇ ਸਮਾਨ ਨਹੀਂ ਸੀ ਲਿਆ, ਉਹਦੀ ਥੋੜ੍ਹੀ ਬਹੁਤੀ ਸ਼ਾਪਿੰਗ ਆਪਾਂ ਕੀਤੀ ਹੈ। ਆਹ ਦੇਖੋ ਬਈ, ਅੱਜ ਪਹਿਲੀ ਵਾਰ ਹੈ ਵੀ ਇਕੱਲੇ ਔਗੀ ਦੀ ਸ਼ਾਪਿੰਗ ਹੋਈ ਹੈ। ਤੇ ਹੁਣ ਆਪਾਂ ਇੱਥੋਂ ਇੰਡਸਟਰੀ ਏਰੀਏ ਲਈ ਵਾਪਸੀ ਪਾ ਰਹੇ ਹਾਂ, ਆਪਣੀ ਗੱਡੀ ਪਿਕ ਕਰਾਂਗੇ। ਇੱਧਰ ਇਹ ਬਾਈ ਜੀ ਆਪਾਂ ਨੂੰ ਲੈ ਕੇ ਆਏ ਸੀ ਆਪਣੇ ਐਕਟਿਵੇ 'ਤੇ, ਰਾਈਡ ਬੁੱਕ ਕੀਤੀ ਸੀ ਆਪਾਂ rockgarden ਤੋਂ। ਤੇ ਹੁਣ ਮੈਂ ਤਾਂ ਕਿਹਾ ਵੀ ਕੋਲੇ ਖੜ੍ਹੇ ਇਹਨਾਂ ਨੂੰ ਹੀ ਮਿਲੂਗੀ ਅਗਲੀ ਥਰਡ ਰਾਈਡ, ਪਰੰਤੂ ਕੋਈ ਹੋਰ ਰਾਈਡਰ ਆ ਰਿਹਾ। ਸੋ ਇੱਕ ਨਵਾਂ ਐਕਸਪੀਰੀਅੰਸ ਲਿਆ ਆਪਾਂ ਨੇ। ਅਗਰ ਤੁਸੀਂ ਸਿੰਗਲ ਹੋ chandigarh, ਤਾਂ ਇਹਦੀ ਬਜਾਏ ਕਿ ਤੁਸੀਂ ਕਿਸੇ ਨਾਲ ਭਾੜਾ ਤੋੜੋ, ਕਿਸੇ ਆਟੋ ਵਾਲੇ ਨਾਲ, ਜਾਂ ਆਪ ਗੱਡੀ ਹਾਇਰ ਕਰੋ, ਬੱਸ ਦੇਖੋ, ਆਪਣਾ ਤੁਸੀਂ ਜਿਹੜਾ ਟੂ ਵੀਲਰ ਹੈ ਰਾਈਡ ਉਹ ਬੁੱਕ ਕਰ ਸਕਦੇ ਹੋ। ਇਹ ਵੀ ਇਹਨਾਂ ਨੇ ਮੈਨੂੰ ਗੱਲਬਾਤ 'ਚ ਪਤਾ ਲੱਗਿਆ, ਜਿੰਨੇ ਵੀ ਰਾਈਡਰ ਅੱਜ ਮਿਲਿਆ, ਕਿ ਇਸ ਟਾਈਮ ਜਿਹੜੀ ਓਲਾ ਉਹ ਸਭ ਤੋਂ ਕਿਫਾਇਤੀ ਰੇਟ ਦੇ ਰਹੀ ਹੈ। ਸੋ ਹੋਰ ਅਜਿਹੀਆਂ ਛੋਟੀ ਮੋਟੀ ਘੁਮੱਕੜੀ ਨਾਲ ਸੰਬੰਧਿਤ ਵੀਡੀਓ ਲਈ ਬਣੇ ਰਹੋ। ਤੇ ਹੁਣ ਆਪਾਂ ਅਗਲੀ ਰਾਈਡ ਲੈ ਕੇ ਕੋਟਜੈਸੀ ਹੋਂਡਾ ਫੇਜ਼ ਇੱਕ ਪਹੁੰਚਾਂਗੇ। ਲਓ ਵੀ ਦੋਸਤੋ, ਅੱਜ ਨਵਾਂ ਤਜਰਬਾ ਕਰਿਆ, ਕਹਿ ਲਓ ਵੀ ਡੇਢ ਸੌ ਰੁਪਏ 'ਚ ਪੂਰਾ chandigarh ਘੁੰਮ ਲਿਆ। ਇਹ ਤੀਜੇ ਬਾਈ ਜੀ ਹੈ, ਤਿੰਨ ਰਾਈਡਾਂ ਕੀਤੀਆਂ ਤੇ ਆਪਾਂ ਹੁਣ ਏਜੰਸੀ ਵਾਪਸ ਆ ਗਏ। ਸੋ ਬੜਾ ਵਧੀਆ ਤਜਰਬਾ ਰਿਹਾ। ਜੇ ਤੁਸੀਂ ਸਿੰਗਲ ਹੋ ਤਾਂ ਤੁਸੀਂ ਓਲਾ ਐਪ ਡਾਊਨਲੋਡ ਕਰਕੇ ਉਹਦੇ 'ਤੇ ਬਾਈਕ ਆਪਣਾ ਬੁੱਕ ਕਰ ਲਓ ਤੇ ਬਹੁਤ ਹੀ ਕਿਫਾਇਤੀ ਰੇਟਾਂ 'ਚ chandigarh ਦੇ ਤੁਸੀਂ ਨਜ਼ਾਰੇ ਲੈ ਸਕਦੇ ਹੋ। ਸੋ ਅਜਿਹੀਆਂ ਹੋਰ ਜਾਣਕਾਰੀਆਂ ਲਈ ਚੈਨਲ ਨੂੰ ਕਰਿਓ ਸ਼ੇਅਰ, ਸਬਸਕ੍ਰਾਈਬ ਤੇ ਲਾਈਕ। ਤੇ ਬਾਈ ਜੀ ਵੀ ਬੜੇ ਵਧੀਆ ਢੰਗ ਨਾਲ ਆਪਾਂ ਨੂੰ ਨਜ਼ਾਰੇ ਨਾਲ ਲੈ ਕੇ ਆਏ। Thank you, ਮਿਹਰਬਾਨੀ।